G P C ਦਾ ਜਿਹੜਾ ਬਜਟ ਇਜਲਾਸ ਹੋਇਆ, ਉਸ ਦੇ ਬਾਹਰ ਕੁਝ ਹੰਗਾਮਾ ਵੀ ਹੋਇਆ।
ਬੀਬੀ ਕਿਰਨਜੀਤ ਕੌਰ ਨੇ ਕਿਹਾ ਜੀ ਕਿ ਸਾਡੀ ਗੱਲ ਕਿੱਥੇ ਗਈ?
ਜੀ।
ਫਿਰ ਕਹਿੰਦੇ ਉਹਨਾਂ ਆਲੇ ਦੁਆਲੇ ਘੇਰਾਬੰਦੀ ਹੋ ਗਈ, ਉੱਥੇ ਬਹਿਸ ਵੀ ਹੋਈ, ਤਕਰਾਰ ਵੀ ਹੋਈ।
ਹੂੰ
ਧਾਮੀ ਸਾਹਿਬ ਨੇ ਆਪਣਾ ਮਾਈਕ ਕਿਹਾ ਕਿ ਲਓ ਜੀ ਇਹ ਤੇ ਬੋਲ ਲਓ। ਅਜੇ ਕਹਿੰਦੇ ਬੀਬੀ ਨੇ ਗੱਲ ਸ਼ੁਰੂ ਕੀਤੀ ਸੀ, ਮਾਈਕ ਖੋਹ ਲਿਆ ਗਿਆ। ਗੁਰੂ ਨੂੰ ਗੁਰੂ ਰੂਪ ਚ ਮੰਨਣ ਵਾਲੀਆਂ ਧਿਰਾਂ ਨੇ ਬੁਰਾ ਮਨਾਇਆ, ਪਰ ਕੀ ਬਾਦਲ ਧਿਰ ਨੇ ਤਾਂ ਬੁਰਾ ਮਨਾਇਆ?
ਹੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਕਾਫੀ ਜ਼ਿਆਦਾ ਬਹਿਸ ਹੋਈ ਹੈ।
ਪੰਜਾਬ ਦੇ ਸਿੱਖਿਆ ਮੰਤਰੀ ਇਸ ਮਸਲੇ ਤੇ ਗੱਲ ਕਰ ਸਕੇ, ਰਾਤੋਂ ਰਾਤ ਜਥੇਦਾਰ ਹਟਾਤੇ ਜੀ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਾਲੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕਿਉਂ ਹੋ ਰਹੀ ਹੈ?
ਹੂੰ ਹੂੰ
ਕੌਮ ਫੈਸਲਾ ਕਰੇਗੀ, ਸੰਗਤ ਫੈਸਲਾ ਕਰੇਗੀ, SGPC ਮੈਂਬਰ ਫੈਸਲਾ ਕਰਨਗੇ।
ਜੀ। ਹੂੰ ਕਿਸਾਨ ਬਾਹਰ ਆ ਗਏ, ਡੱਲੇਵਾਲ ਨੇ ਆਪਣਾ ਮਰਨ ਵਰਤ ਖੋਲਤਾ।
ਜ਼ਿਲ੍ਹਾ ਪੱਧਰ ਦੇ ਉੱਤੇ, ਡੀਸੀ ਪੱਧਰ ਦੇ ਉੱਤੇ ਅੱਜ ਪੰਜਾਬ 'ਚ ਜ਼ਬਰ ਜ਼ੁਲਮ ਦੇ ਖਿਲਾਫ ਰੋਸ ਮੁਜ਼ਾਹਰਿਆਂ 'ਚ ਸਾਰੀਆਂ ਧਿਰਾਂ ਇਕੱਠੀਆਂ ਨਜ਼ਰ ਆਈਆਂ।
ਹੂੰ ਹੂੰ
ਰਿਹਾ ਕਰਨ ਦੀ ਮੰਗ ਨਹੀਂ ਸੀ ਜਨਾਬ, ਮੰਗ ਤਾਂ ਐਮਐਸਪੀ ਦੀ ਸੀ।
ਜੀ। ਸਰਵਣ ਸਿੰਘ ਪੰਧੇਰ ਹੋਣੀ ਬਾਰ-ਬਾਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਕਹਿੰਦੇ ਨਜ਼ਰ ਆਏ ਕਿ ਸਾਨੂੰ ਇਕੱਠੇ ਹੋਣਾ ਪੈਣਾ। ਕੀ ਉਹਨਾਂ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਇਕੱਲੇ ਇਕੱਲੇ ਧਰਨਾ ਲਗਾਉਣਾ ਸਾਡੇ ਵੱਸ ਦਾ ਕੰਮ ਨਹੀਂ ਰਿਹਾ, ਸਰਕਾਰ ਨੂੰ ਝੁਕਾਉਣਾ? ਜੀ।
ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ ਸੀ, ਪ੍ਰਦਰਸ਼ਨ ਚੱਲ ਰਿਹਾ ਸੀ, ਤਾਂ ਤੁਹਾਡੀ ਸਟੇਜਾਂ ਟਰੈਲੀਆਂ ਲੱਗੀਆਂ ਸੀ ਤੇ ਤੁਸੀਂ ਉਹਨਾਂ ਤੋਂ ਖੜ ਕੇ ਬਾਕੀਆਂ ਨੂੰ ਦੇਖ ਰਹੇ ਸੀ ਕਿ ਲੈ ਸਾਡਾ ਤਾਂ ਅੰਦੋਲਨ ਚੱਲ ਰਿਹਾ, ਜਿਹਨੇ ਆਉਣਾ ਪਿੱਛੇ ਆ ਕੇ ਬਹਿ ਜਾਓ।
ਹੂੰ ਜੀ। ਕੀ ਲੱਗਦਾ ਸਰ, ਜਿਹੜੀ ਸਰਕਾਰ ਦੀ ਉੱਨੀ ਮਾਰਚ ਦੀ ਸ਼ੰਭੂ ਖਨੌਰੀ ਤੇ ਕਾਰਵਾਈ ਹੋ ਗਈ, ਉਸ ਦੇ ਨਾਲ ਕਿਸਾਨ ਇਕੱਠੇ ਹੋ ਜਾਣਗੇ?
ਲੱਗਦਾ ਇਹੀ ਹੈ ਕਿ ਹੁਣ ਸਿੱਧੇ ਤੌਰ ਤੇ ਏਕਤਾ ਹੋਊਗੀ। ਜੇ ਅਜੇ ਵੀ ਕੋਈ ਈਗੋ ਹੋਊਗੀ, ਮੈਨੂੰ ਲੱਗਦਾ ਉਸ ਜਥੇਬੰਦੀ ਨੂੰ ਦੁਬਾਰਾ ਸੋਚਣਾ ਪਊਗਾ।
ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਪੰਜਾਬ ਨੂੰ ਫੰਡ ਜਾਰੀ ਕੀਤੇ ਜਾਂਦੇ ਨੇ, ਉਸ ਦੇ ਵਿੱਚ ਕੋਈ ਨਾ ਕੋਈ ਕਟੌਤੀ ਵੀ ਕੀਤੀ ਗਈ ਹੈ।
ਕੇਂਦਰ ਸਾਡਾ ਜੀਐਸਟੀ ਸਮੇਂ ਸਿਰ ਨਹੀਂ ਅਦਾਇਗੀ ਕਰਦਾ, ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ ਹੈ, ਹੈਨਾ?
ਜੀ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਮੰਗ ਕੀਤੀ ਹੈ ਜੀ, ਗੱਲ ਹੋਈ ਹੈ ਮੇਰੀ, ਉਹ ਕਹਿੰਦੇ ਕਿਸ਼ਤਾਂ 'ਚ ਦੇ ਦਿਓ।
ਹੂੰ
ਮੈਂ ਤਾਂ ਇਹ ਵੀ ਕਿਹਾ ਉਹਨਾਂ ਰੈਗੂਲਰ ਫੰਡਾਂ 'ਚ ਕਟੌਤੀ ਹੁੰਦਿਆਂ ਹੁੰਦਿਆਂ ਪੰਜਾਹ ਫੀਸਦੀ ਦੀ ਕਟੌਤੀ ਕਰਤੀ ਕੇਂਦਰ ਨੇ।
ਹੂੰ ਸਤਿ ਸ਼੍ਰੀ ਅਕਾਲ, ਐਨ ਆਰ I T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਸਾਲਾਨਾ ਬਜਟ ਸਾਲ ਵੀਹ ਸੌ ਪੱਚੀ ਅਤੇ ਛੱਬੀ ਦਾ ਪਾਸ ਹੋਇਆ ਤੇ ਉਸੇ ਬਜਟ ਦੇ ਬਾਹਰਲੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਣਾ ਦੇ ਵੱਲੋਂ ਇੱਕ ਵੱਡਾ ਹੰਗਾਮਾ ਕੀਤਾ ਗਿਆ, ਇਕੱਠ ਕੀਤਾ ਗਿਆ ਤੇ ਉਧਰਲੇ ਪਾਸੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਕਾਫੀ ਜ਼ਿਆਦਾ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਇੱਕ ਮੁੱਦਾ ਇਸੇ ਅੱਜ ਦੇ ਇਸ ਖਾਸ ਇਸ ਗੱਲ ਦੇ ਆ ਕਿ ਅੱਜ ਕਿਸਾਨ ਆਗੂ ਬਾਹਰ ਆਏ ਨੇ ਤੇ ਇਸੇ ਮਸਲੇ ਤੇ ਅੱਜ ਸੁਪਰੀਮ ਕੋਰਟ ਦੇ ਵੀ ਜਿਹੜੇ ਕਈ ਬਿਆਨ ਆਏ ਨੇ, ਤਾਂ ਇਹਨਾਂ ਖਾਸ ਮਸਲਿਆਂ ਨੂੰ ਲੈ ਕੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਤਾਂ ਸਰ, ਕਿਸ ਤਰੀਕੇ ਦੇਖਦੇ ਹੋ ਅੱਜ SGPC ਦਾ ਜਿਹੜਾ ਬਜਟ ਇਜਲਾਸ ਹੋਇਆ, ਉਸ ਦੇ ਬਾਹਰ ਕੁਝ ਹੰਗਾਮਾ ਵੀ ਹੋਇਆ?
ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਬਜਟ ਇਜਲਾਸ ਸੀ। ਬਜਟ ਇਜਲਾਸ ਦੇ ਨਾਲ ਨਾਲ ਸਭ ਦੀਆਂ ਨਜ਼ਰਾਂ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ ਜਾਂ ਪਹਿਲੇ ਜਥੇਦਾਰਾਂ ਦੀ ਬਹਾਲੀ ਨੂੰ ਲੈ ਕੇ ਜਾਂ ਨਵੇਂ ਲਾਉਣ ਨੂੰ ਲੈ ਕੇ ਸਭ ਦੀਆਂ ਉਹਦੇ ਤੇ ਨਜ਼ਰਾਂ ਸੀ ਕਿ ਕਿੱਧਰ ਨੂੰ ਵਰਤਾਰਾ ਜਾਣਾ।
ਹੂੰ
ਸੋ ਇਸ ਲਈ ਬਜਟ ਤਾਂ ਪਤਾ ਸੀ ਕਿ ਪਾਸ ਹੋ ਜਾਣਾ, ਬਜਟ ਵਾਲਾ ਕੋਈ ਮਸਲਾ ਨਹੀਂ।
ਜੀ
ਬਿਲਕੁਲ ਜੇਕਰ ਮੈਂ ਬਜਟ ਦੇ ਹਵਾਲੇ ਨਾਲ ਦੇਖਾਂ ਤਾਂ ਅੱਜ ਜਿੱਦਾਂ ਹੀ ਬਜਟ ਪੇਸ਼ ਹੋਇਆ ਤੇ ਜਿਹੜੇ ਉਹਨਾਂ ਦੇ ਜਨਰਲ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ੇਰ ਸਿੰਘ ਮੜਵਾਲਾ, ਉਹਨਾਂ ਨੇ ਬਜਟ ਨੂੰ ਪੇਸ਼ ਕੀਤਾ ਤੇ ਤੇ ਲਗਭਗ ਤੇਰਾਂ ਸੌ ਛਿਹੱਤਰ ਕਰੋੜ ਮਤਲਬ ਸੰਤਾਲੀ ਲੱਖ ਰੁਪਏ ਦਾ ਜਿਹੜਾ ਵਿੱਤੀ ਅਨੁਮਾਨ ਲਾਇਆ ਉਹਨਾਂ ਨੇ ਕਿ ਇਸ ਹਿਸਾਬ ਨਾਲ ਸਾਡਾ ਖਰਚਾ ਹੋਣਾ, ਸੋ ਉਸ ਹਿਸਾਬ ਨਾਲ ਉਹ ਬਜਟ ਸੀਗਾ।
ਹੂੰ ਜੀ ਹੂੰ
ਸੋ ਲਗਭਗ ਤੇਰਾਂ ਕਰੋੜ ਛਿਆਸੀ ਲੱਖ ਤੇਰਾਂ ਅਰਬ ਛਿਆਸੀ ਕਰੋੜ ਸੰਤਾਲੀ ਲੱਖ ਅੱਸੀ ਹਜ਼ਾਰ ਦਾ ਇਹ ਬਜਟ ਜਿਹੜਾ ਅੱਜ ਪਾਸ ਹੋ ਗਿਆ।
ਹੂੰ ਹੂੰ
ਸੋ ਲਗਭਗ ਇਹ ਕਹਿੰਦੇ ਕਿ ਜਿਹੜੀ ਪਿਛਲੇ ਨਾਲੋਂ ਦਸ ਫੀਸਦੀ ਵਾਧਾ ਇਹਦੇ ਵਿੱਚ, ਜਦੋਂ ਕਿ ਉਹ ਤੋਂ ਪਹਿਲਾਂ ਜਿਹੜਾ ਪਿਛਲਾ ਬਜਟ ਸੀ ਉਹ 'ਚ ਚੌਦਾਂ ਫੀਸਦੀ ਵਾਧਾ ਸੀ, ਇਸ ਵਾਰ ਦਸ ਫੀਸਦੀ ਉਹਦੇ ਵਿੱਚ ਵਾਧਾ ਕੀਤਾ ਗਿਆ।
ਜੀ
ਸੋ ਬਜਟ ਪਾਸ ਹੋ ਗਿਆ।
ਹੂੰ
ਬਜਟ ਪਾਸ ਹੋਣ ਤੋਂ ਬਾਅਦ ਜਿਹੜੇ ਕੁਝ ਹੋਰ ਮਤੇ ਆਏ ਹੁੰਦੇ ਨੇ ਜਿਨ੍ਹਾਂ ਤੇ ਚਰਚਾ ਹੋਣੀ ਹੁੰਦੀ ਆ, ਕਿਸੇ ਨੇ ਕੋਈ ਨੋਟਸ ਲੈਣਾ ਹੁੰਦਾ, ਕਿਸੇ ਨੇ ਕੋਈ ਗੱਲ ਰੱਖਣੀ ਹੁੰਦੀ ਆ, ਉਹਦੇ ਹਵਾਲੇ ਨਾਲ ਬਿਆਲੀ ਮੈਂਬਰਾਂ ਦੇ ਦਸਤਖਤਾਂ ਹੇਠ ਇੱਕ ਦਰਖਾਸਤ ਪਈ ਸੀ,
ਜੀ ਹੂੰ ਜੀ
ਜਿਹਦੇ ਉੱਤੇ ਇਸ ਬਜਟ ਪਾਸ ਹੋਣ ਤੋਂ ਬਾਅਦ ਉੱਠ ਕੇ ਬੀਬੀ ਕਿਰਨਜੋਤ ਕੌਰ ਖੜੇ ਹੋਏ ਕਿ ਜੀ ਅਸੀਂ ਗੱਲ ਕਰਨੀ ਹੈ, ਕਿਉਂਕਿ ਉਹਨਾਂ ਉਹਨਾਂ ਨੇ ਦਿੱਤੀ ਸੀਗੀ ਇਹ।
ਹੂੰ
ਤੇ ਦੱਸਿਆ ਜਾਂਦਾ ਕਿ ਅੰਦਰ ਉਹਨਾਂ ਨਾਲ ਉਹਨਾਂ ਦੇ ਆ ਕੇ ਮੀਡੀਆ 'ਚ ਵੀ ਉਹਨਾਂ ਨੇ ਜਿਵੇਂ ਗੱਲ ਕੀਤੀ ਕਿ ਮੇਰੇ ਆਲੇ ਦੁਆਲੇ ਘੇਰਾ ਬਣਾ ਲਿਆ, ਮੈਨੂੰ ਮਾਈਕ ਤੱਕ ਜਾਣ ਨਹੀਂ ਦਿੱਤਾ, ਮੇਰੇ ਨਾਲ ਧੱਕਾ ਮੁੱਕੀ ਹੋਈ, ਆਖਰ ਮੈਂ ਜਦੋਂ ਉਹ ਉੱਥੇ ਤੱਕ ਪਹੁੰਚੀ ਵੀ ਤਾਂ ਉਹ ਮਾਈਕ ਚੱਕ ਲਿਆ ਗਿਆ ਉੱਥੋਂ।
ਹੂੰ ਹੂੰ ਜੀ
ਫਿਰ ਮੈਂ ਪ੍ਰਧਾਨ ਜੀ ਨੂੰ ਕਿਹਾ ਕਿ ਉਹਨਾਂ ਨੇ ਤੁਰੰਤ ਮਤੇ ਪੜ੍ਹਨੇ ਸ਼ੁਰੂ ਕਰਤੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤੇ ਪੇਸ਼ ਕੀਤੇ।
ਹੂੰ
ਉਹਨਾਂ ਮਤਿਆਂ ਦੇ ਵਿੱਚ ਇਹ ਮਤਾ ਅਹਿਮ ਤੌਰ ਤੇ ਜਿਹਦੀ ਆਪਾਂ ਜ਼ਿਕਰ ਪਿਛਲੇ ਦੋ ਤਿੰਨ ਦਿਨਾਂ ਤੋਂ ਕਰਦੇ ਆ ਰਹੇ ਸੀ, ਉਹ ਮਤਾ ਲਿਆਂਦਾ ਕਿ ਜੀ ਨਵੇਂ ਜਥੇਦਾਰਾਂ ਦੀ ਨਿਯੁਕਤੀ ਦੇ ਲਈ ਅਸੀਂ ਨਿਯਮਾਵਲੀ ਬਣਾਉਣ ਦੇ ਲਈ ਉਹਨਾਂ ਨੇ ਆਮਦ ਵੇਲੇ ਵੀ, ਤੋਰਨ ਵੇਲੇ ਵੀ, ਉਹਦੇ ਸਾਰੇ ਦੇ ਲਈ ਅਸੀਂ ਇੱਕ ਨਿਯਮ ਤੈਅ ਕਰਾਂਗੇ, ਜਿਹਦੇ ਨਿਯਮ ਤੈਅ ਕਰਨ ਲਈ, ਚੋਣ ਕਰਨ ਲਈ ਇੱਕ ਕਮੇਟੀ ਬਣਾਵਾਂਗੇ।
ਜੀ ਜੀ ਹੂੰ ਜੀ
ਸੋ ਉਹਨੂੰ ਪ੍ਰਵਾਨਗੀ ਦੇ ਦਿੱਤੀ।
ਹੂੰ
ਸੋ ਇਸ ਤੋਂ ਇਲਾਵਾ ਬਾਕੀ ਜਿਹੜੇ ਮਤੇ ਸੀਗੇ, ਕਿੰਨੇ ਹੀ ਮਤੇ ਹੋਰ ਆਏ, ਉਹ ਸਾਰੇ ਮਤੇ ਵਿਸਤਾਰ 'ਚ ਨੇ, ਸੋ ਉਹਨਾਂ ਮਤਿਆਂ ਨੂੰ ਪ੍ਰਵਾਨ ਕੀਤਾ ਗਿਆ। ਉਹ ਤੋਂ ਬਾਅਦ ਕਹਿੰਦੇ ਫਿਰ ਬੀਬੀ ਕਿਰਨਜੀਤ ਕੌਰ ਨੇ ਕਿਹਾ ਜੀ ਕਿ ਸਾਡੀ ਗੱਲ ਕਿੱਥੇ ਗਈ?
ਜੀ
ਫਿਰ ਕਹਿੰਦੇ ਉਹਨਾਂ ਆਲੇ ਦੁਆਲੇ ਘੇਰਾਬੰਦੀ ਹੋ ਗਈ, ਉੱਥੇ ਬਹਿਸ ਵੀ ਹੋਈ, ਤਕਰਾਰ ਵੀ ਹੋਈ।
ਹੂੰ
ਤੇ ਉਹ ਤੋਂ ਬਾਅਦ ਕਹਿੰਦੇ ਧਾਮੀ ਸਾਹਿਬ ਨੇ ਆਪਣਾ ਮਾਈਕ ਕਿਹਾ ਕਿ ਲਓ ਜੀ ਇਹ ਤੇ ਬੋਲੋ।
ਜੀ
ਅਜੇ ਕਹਿੰਦੇ ਬੀਬੀ ਨੇ ਗੱਲ ਸ਼ੁਰੂ ਕੀਤੀ ਸੀ, ਮਾਈਕ ਖੋਹ ਲਿਆ ਗਿਆ। ਉਹ ਤੋਂ ਬਾਅਦ ਇਹ ਧੜਾ ਜਿਹੜਾ ਧੜੇ ਨੂੰ ਕਿਹਾ ਜਾਂਦਾ ਕਿ ਹੁਣ ਇਹ ਬਾਗੀ ਧੜਾ ਹੈ ਜੀ, ਹੈ ਨਾ, ਜਾਂ ਇਹ ਸੱਤਾਧਾਰੀ ਧਿਰ ਨਾਲ ਨਹੀਂ ਹੈ ਜੀ, ਜਿਹਦਾ ਕਾਬਜ ਹੈ ਜਿਹੜੀ ਸ਼੍ਰੋਮਣੀ ਕਮੇਟੀ ਤੇ।
ਹੂੰ ਹੂੰ
ਸੋ ਉਹਨਾਂ ਨੇ ਬਾਹਰ ਆ ਕੇ ਪ੍ਰਦਰਸ਼ਨ,
ਜੀ
ਹੁਣ ਇਹਦੇ ਹਿਸਾਬ ਨਾਲ ਕਿਹਾ ਇਹ ਜਾ ਰਿਹਾ ਕਿ ਕੱਲ ਤੱਕ ਜਿਹੜੇ ਇਹ ਕਹਿੰਦੇ ਸੀ ਕਿ ਬਿਆਲੀ ਸਾਡੇ ਨਾਲ ਨੇ,
ਹੂੰ ਜੀ,
ਉਹਨਾਂ ਨਾਲ ਬਾਰਾਂ ਤੇਰਾਂ ਹੀ ਰਹਿ ਗਏ ਤੇ ਇੱਕ ਸੌ ਗਿਆਰਾਂ ਬਾਰਾਂ ਮੈਂਬਰ ਕਹਿੰਦੇ ਧਾਮੀ ਨਾਲ ਭੁਗਤ ਗਏ।
ਹੂੰ
ਜਦੋਂ ਪਿਛਲੀ ਵਾਰ ਵੋਟਾਂ ਪਈਆਂ ਸੀ ਤਾਂ ਮਤਲਬ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨਗੀ ਦੇ ਚੋਣ ਸਮੇਂ ਇੱਕ ਸੌ ਛੇ ਵੋਟਾਂ ਪਈਆਂ ਸੀ ਔਰ ਪਹਿਲੀ ਵਾਰ ਬੀਬੀ ਜਗੀਰ ਕੌਰ ਬਿਆਲੀ ਤੋਂ ਵੱਧ ਵੋਟਾਂ ਲੈ ਗਈ ਸੀ, ਬਿਆਲੀ ਵੋਟਾਂ ਲੈ ਗਈ ਸੀ ਸ਼ਾਇਦ, ਤੇ ਪਰ ਪਿਛਲੀ ਵਾਰ ਬੀਬੀ ਦੀਆਂ ਵੋਟਾਂ ਵੀ ਸਤਾਰਾਂ ਰਹਿ ਗਈਆਂ ਸੀ।
ਜੀ ਹੂੰ ਹੂੰ ਜੀ ਜੀ ਜੀ
ਇਸ ਵਾਰ ਧਾਮੀ ਸਾਹਿਬ ਦਾ ਧੜਾ ਜਾਂ ਸੁਖਬੀਰ ਬਾਦਲ ਵਾਲਾ ਧੜਾ ਇਹ ਦਮ ਭਰ ਰਿਹਾ ਕਿ ਸਾਨੂੰ ਹਾਜ਼ਰ ਮੈਂਬਰਾਂ ਚੋਂ ਇੱਕ ਸੌ ਗਿਆਰਾਂ ਬਾਰਾਂ ਮੈਂਬਰ ਸਾਡੇ ਨਾਲ ਸੀ
ਹੂੰ ਜੀ,
ਤੇ ਕਹਿੰਦੇ ਦੂਏ ਪਾਸੇ ਬਾਰਾਂ ਹੀ ਰਹਿ ਗਏ। ਸੋ ਜੇ ਇੰਨੀ ਸਥਿਤੀ ਮਜ਼ਬੂਤ ਸੀ, ਫਿਰ ਉਹ ਧਿਰ ਦਾ ਕਹਿਣਾ ਕਿ ਫਿਰ ਮਤੇ ਤੇ ਬਹਿਸ ਕਰਾਉਣ 'ਚ ਕੀ ਡਰ ਸੀ,
ਹੂੰ ਹੂੰ ਜੀ ਬਿਲਕੁਲ,
ਫਿਰ ਮਤੇ ਤੇ VOTING ਕਰਾਉਣ 'ਚ ਕੀ ਹਰਜ ਸੀ?
ਹੂੰ
ਫਿਰ ਪਤਾ ਲੱਗ ਜਾਂਦਾ ਕਿ ਵੀ ਜਥੇਦਾਰਾਂ ਦੀ ਬਹਾਲੀ ਦੇ ਹੱਕ 'ਚ। ਵੈਸੇ ਤਾਂ ਇਹ ਦੋ ਹਜ਼ਾਰ ਗਿਆਰਾਂ ਦਾ ਹਾਊਸ ਹੈ ਜਿਹੜਾ ਬਣਿਆ ਹੋਇਆ, ਆਪਾਂ ਕੱਲ ਵੀ ਗੱਲ ਕਰਕੇ ਹਟੇ, ਇੱਕ ਸੌ ਪਚਾਸੀ ਮੈਂਬਰ ਨੇ ਜਿਨ੍ਹਾਂ ਚੋਂ ਇਕੱਤੀ ਇਸ ਦੁਨੀਆ 'ਚ ਨਹੀਂ ਰਹੇ, ਚਾਰ ਅਸਤੀਫਾ ਦੇ ਗਏ, ਪੈਂਤੀ ਇਹ ਜਦੋਂ ਨਿਕਲ ਜਾਂਦੇ ਨੇ ਹੈ ਨਾ, ਤਾਂ ਇਹ ਡੇਢ ਸੌ ਮੈਂਬਰ ਬਚਦਾ ਹੈ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਜੀ
ਡੇਢ ਸੌ ਚੋਂ ਇੱਕ ਸੌ ਤੇਈ ਅੱਜ ਹਾਜ਼ਰ ਸੀ। ਆਪਾਂ ਜਥੇਦਾਰਾਂ ਦੇ ਹਵਾਲੇ ਨਾਲ ਕੱਲ੍ਹ ਗੱਲ ਕੀਤੀ ਸੀ, ਨਹੀਂ ਆਏ ਜਥੇਦਾਰ।
ਹੂੰ ਜੀ ਹੂੰ
ਚਲੋ ਬਾਕੀਆਂ ਦਾ ਕਿਹਨੇ ਆਉਣਾ ਸੀ? ਲੈ ਦੇ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਸੀ, ਜਿਨ੍ਹਾਂ ਕੋਲ ਕਾਰਜਕਾਰੀ ਜਥੇਦਾਰੀ ਸੀ ਅਕਾਲ ਤਖਤ ਸਾਹਿਬ ਦੀ, ਤੇ ਜਿਹੜੇ ਮੁੱਖ ਤੌਰ ਦੇ ਉੱਤੇ ਸੇਵਾ ਨਿਭਾ ਰਹੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਵੀ ਨਹੀਂ ਆਏ।
ਹੂੰ ਜੀ ਜੀ ਹੂੰ
ਕਿਉਂ ਨਹੀਂ ਆਏ ਬਈ? ਹਾਊਸ ਤੁਹਾਡਾ, ਬਹੁ ਗਿਣਤੀ ਤੁਸੀਂ ਕਹਿੰਦੇ ਹੋ ਸਾਡੇ ਕੋਲ, ਫਿਰ ਤਾਂ ਤੁਹਾਨੂੰ ਆਉਣ 'ਚ ਕੋਈ ਹਰਜ ਨਹੀਂ ਸੀ, ਆਉਣਾ ਚਾਹੀਦਾ ਸੀ।
ਜੀ ਹੂੰ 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 ਉਹਨਾਂ ਦੇ ਨਾਂ ਆਉਣ ਪਿੱਛੇ ਸਵਾਲ ਲੱਗਦਾ ਕੋਈ ਜਿੱਥੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਆਏ?
ਅੱਛਾ ਨਹੀਂ, ਸਵਾਲ ਕੀ ਹੈ ਕਿ ਆਪਾਂ ਕੱਲ ਆਪਾਂ ਕੱਲ ਹੀ ਗੱਲ ਕਰ ਰਹੇ ਸੀ ਨਾ ਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਜਾਣ ਨਾਲ ਹੋਰ ਤਲਖੀ ਵੱਧ ਜਾਣੀ ਹੈ, ਅੰਦਰ ਵਿਵਾਦ ਹੋਰ ਹੋ ਸਕਦਾ ਹੈ।
ਹੂੰ ਜੀ ਬਿਲਕੁਲ।
ਜਦੋਂ ਮੈਂਬਰ ਆਪਣੇ ਹੀ ਨਾਲ ਦੇ ਮੈਂਬਰ ਨੂੰ ਬੋਲਣ ਦੇ ਲਈ ਮਰਿਆਦਾ ਭੁੱਲ ਸਕਦੇ ਆ, ਤਾਂ ਕੀ ਪਤਾ ਕੱਲ ਨੂੰ ਕੋਈ ਮਰਿਆਦਾ ਭੁੱਲ ਜਵੇ।
ਹੂੰ ਹੂੰ
ਹੈ ਤਾਂ ਉਹ ਇਸ ਸਮੇਂ ਜਥੇਦਾਰ ਸਾਹਿਬ ਨੇ ਨਾ। ਸੋ ਇਸ ਲਈ ਇਸ ਫਿਕਰ ਚੋਂ ਮਤਲਬ ਕਿ ਮੈਨੂੰ ਲੱਗਦਾ ਉਹਨਾਂ ਨੂੰ ਬਾਹਰ ਰੱਖਿਆ ਗਿਆ, ਜਾਂ ਅਜੇ ਤੱਕ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਸਰਬ ਪ੍ਰਮਾਣਤਾ ਨਹੀਂ ਹੋਈ, ਇਸ ਲਈ ਉਹਨਾਂ ਨੂੰ ਬਾਹਰ ਰੱਖਿਆ ਗਿਆ।
ਜੀ ਬਿਲਕੁਲ। ਹੂੰ
ਪਰ ਹੈੱਡ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ ਦੇ giani raghbir singh ਵੀ ਨਹੀਂ ਆਏ, ਉਹਨਾਂ ਨੇ ਆਪਣੀ ਥਾਂ ਦੇ ਉੱਤੇ ਗਿਆਨੀ ਅਮਰਜੀਤ ਸਿੰਘ ਹੋਰਾਂ ਨੂੰ ਭੇਜਿਆ।
ਹੂੰ ਜੀ
ਸੋ ਉਹ ਵੀ ਕੰਨੀ ਆਪਾਂ ਕੱਲ ਇਹ ਸਪਸ਼ਟ ਕਰ ਚੁੱਕੇ ਸੀ।
ਹੂੰ
ਸੋ ਗਿਣਤੀ ਮਿਣਤੀ ਪੱਖੋਂ ਜੇਕਰ ਤੁਸੀਂ ਉੱਥੇ ਅੰਦਰ ਮਜ਼ਬੂਤ ਸੀ, ਫਿਰ ਤੁਹਾਨੂੰ ਉਹਨਾਂ ਮਤਿਆਂ ਦੇ ਉੱਤੇ, ਉਹਨਾਂ ਮੰਗ ਦੇ ਉੱਤੇ ਚਰਚਾ ਕਰਨ 'ਚ ਕੀ ਹਰਜ ਸੀ?
ਜੀ ਬਿਲਕੁਲ ਬਿਲਕੁਲ। ਹੂੰ ਹੂੰ
ਕੀ ਧਾਮੀ ਸਾਹਿਬ ਪ੍ਰਧਾਨਗੀ ਤੇ ਵਾਪਸ ਤਾਂ ਆ ਗਏ, ਕੀ ਉਹਨਾਂ ਨੂੰ ਉਹ ਅਧਿਕਾਰ ਨਹੀਂ ਮਿਲੇ ਜਿਨ੍ਹਾਂ ਦੀ ਉਹ ਗੱਲਾਂ ਕਰਦੇ ਸੀ ਕਿ ਹੁਣ ਸਾਰਾ ਕੁਝ ਠੀਕ ਕਰਨਾ, ਜਾਂ ਉਹਨਾਂ ਦੀ ਇਹ ਸਾਰਾ ਡਿਜ਼ਾਈਨ ਦਾ ਹਿੱਸਾ ਸੀ ਕਿ ਵਾਪਸ ਲਿਆਓ ਤੇ ਬਾਅਦ ਚੋਂ ਇਦਾਂ ਕੰਮ ਕਰਾਓ, ਪਹਿਲਾਂ ਉਹਨਾਂ ਨੂੰ ਪਰੇ ਕਰਕੇ ਆਪਣਾ ਕੰਮ ਕਰ ਲਓ, ਸਾਰਾ ਕੁਝ ਹੋ ਗਿਆ।
ਹੂੰ
ਹਾਂ, ਬਾਹਰ ਅੱਜ ਇਕੱਠ ਬਹੁਤ ਸੀ।
ਜੀ ਹੂੰ
ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦੇ ਅਨੰਦਪੁਰ ਸਾਹਿਬ ਵਾਲੇ ਇਕੱਠ ਵਾਲਾ ਰੌਣਾ ਅੱਜ ਧੋਣ 'ਚ ਕਾਮਯਾਬ ਹੋ ਗਏ। ਅੱਜ ਗਿਣਤੀ ਪੱਖੋਂ, ਸਮਰੱਥਾ ਪੱਖੋਂ, ਸੰਤ ਸਮਾਜ ਪੱਖੋਂ, ਨਿਹੰਗ ਜਥੇਬੰਦੀਆਂ ਪੱਖੋਂ ਖਾਸਾ ਇਕੱਠ ਕਰ ਲਿਆ।
ਹੂੰ
ਪਰ ਮੇਰਾ ਸਵਾਲ ਇਸ ਇਕੱਠ ਤੋਂ ਵੱਖਰਾ ਹੈ।
ਜੀ ਹੂੰ
ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ ਆਉਂਦਾ ਤੇਜਾ ਸਿੰਘ ਸਮੁੰਦਰੀ ਹਾਲ।
ਜੀ।
ਕੀ ਸ਼੍ਰੀ ਦਰਬਾਰ ਸਾਹਿਬ ਦੇ ਇਸ ਗਲਿਆਰੇ ਦੇ ਵਿੱਚ ਰੋਸ ਮੁਜ਼ਾਹਰਾ, ਪ੍ਰਦਰਸ਼ਨ, ਧਰਨਾ ਸ਼ੋਭਦਾ?
ਹੂੰ
ਔਰ ਉਹ ਵੀ ਇੱਕ ਪੰਥਕ ਜਮਾਤ ਵੱਲੋਂ ਦਮਦਮੀ ਟਕਸਾਲ ਦੀ ਅਗਵਾਈ 'ਚ, ਜਿਹਦਾ ਲੰਬਾ ਸਿੱਖੀ ਪ੍ਰਤੀ ਇਤਿਹਾਸ ਖੜਾ,
ਬਿਲਕੁਲ ਜੀ। ਹੂੰ
ਕੀ ਇਹ ਸ਼ੋਭਾਜਨਕ? ਕੱਲ੍ਹ ਨੂੰ ਕੋਈ ਵੀ ਇੱਥੇ ਮੂੰਹ ਚੱਕ ਕੇ ਆ ਜਾਊਗਾ ਫਿਰ ਧਰਨੇ ਪ੍ਰਦਰਸ਼ਨ ਕਰਨ।
ਬਿਲਕੁਲ, ਬਹੁਤ ਸਵਾਲ ਨੇ ਇਸ ਗੱਲ ਨੂੰ ਲੈ ਕੇ।
ਇਹ ਚੰਗੀ ਪਿਰਤ ਨਹੀਂ ਹੈ, ਇਹ ਚੰਗੀ ਪਿਰਤ ਨਹੀਂ ਹੈ।
ਹੂੰ
ਔਰ ਇਹਦਾ ਵਿਰੋਧ ਲਗਭਗ ਸਾਰੀਆਂ ਸੱਚੀਆਂ ਸੁੱਚੀਆਂ ਸਿੱਖ ਜਥੇਬੰਦੀਆਂ ਨੇ, ਸਿੱਖ ਸ਼ਖਸੀਅਤਾਂ ਨੇ ਤੇ ਮਨੁੱਖਤਾ ਨੂੰ, ਗੁਰੂ ਨੂੰ ਗੁਰੂ ਰੂਪ ਚ ਮੰਨਣ ਵਾਲੀਆਂ ਧਿਰਾਂ ਨੇ ਬੁਰਾ ਮਨਾਇਆ।
ਹੂੰ ਜੀ।
ਪਰ ਕੀ ਬਾਦਲ ਧਿਰ ਨੇ ਤਾਂ ਬੁਰਾ ਮਨਾਇਆ?
ਹੂੰ
ਜੇ ਬੁਰਾ ਮਨਾਇਆ ਹੁੰਦਾ ਤਾਂ ਅੰਦਰ ਮਤਾ ਆਇਆ ਹੁੰਦਾ ਇਹਦੇ ਵਿਰੋਧ 'ਚ, ਕੋਈ ਮਤਾ ਨਹੀਂ ਆਇਆ।
ਹੂੰ ਜੀ।
ਕੀ ਇਹ ਸਾਂਝਾ ਡਿਜ਼ਾਈਨ ਹੈ? ਕੀ ਇਹਦੇ ਪਿੱਛੇ ਬੀਜੇਪੀ ਹੈ?
ਹੂੰ ਜੀ।
ਕੀ ਇਹਦੇ ਪਿੱਛੇ ਆਮ ਆਦਮੀ ਪਾਰਟੀ ਹੈ? ਕੀ ਇਹਦੇ ਪਿੱਛੇ ਹੁਣ ਸੁਖਬੀਰ ਬਾਦਲ ਨਾਲ ਸੈਟਿੰਗ ਆ? ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਸੀ ਕਿ ਪਤਾ ਲੱਗ ਰਿਹਾ ਕਿ ਧੂਮਾ ਹੋਰਾਂ ਨੂੰ ਮਨਾਉਣ ਦੀ ਕੋਸ਼ਿਸ਼, ਉਹ ਕਹਿੰਦੇ ਇੱਕ ਵਾਰ ਮੈਂ ਇਕੱਠ ਕਰਨਾ, ਉਹ ਤੋਂ ਬਾਅਦ ਦੇਖਾਂਗੇ।
ਹੂੰ ਹੂੰ
ਸੋ ਇਕੱਠ ਹੋ ਗਿਆ। ਤੇ ਮੰਗ ਕੀ ਸੀ ਜੀ ਸ਼੍ਰੀ ਅਨੰਦਪੁਰ ਸਾਹਿਬ ਚ ਪੰਥਕ ਇਕੱਠ ਤੋਂ?
ਹੂੰ
ਕਿ ਤਿੰਨੋਂ ਜਥੇਦਾਰਾਂ ਦੀ ਬਹਾਲੀ।
ਹੂੰ ਜੀ।
ਤੇ ਅੱਜ ਅੰਦਰ ਵਾਲੇ ਇਜਲਾਸ ਤੋਂ ਬਾਅਦ ਧਾਮੀ ਸਾਹਿਬ ਬਾਹਰ ਆ ਕੇ ਇਹਨਾਂ ਕੋਲ ਬੈਠ ਕੇ ਕੀ ਕਹਿੰਦੇ ਨੇ ਕਿ ਜੀ ਆਹ ਦੇਖੋ ਅਸੀਂ ਮਤਾ ਪਾਤਾ, ਹੁਣ ਨਵੇਂ ਜਥੇਦਾਰਾਂ ਦੇ ਲਈ ਅਸੀਂ ਨਿਯਮਾਵਲੀ ਬਣਾ ਰਹੇ ਹਾਂ, ਤੋਰਨ ਲੱਗੇ ਵੀ, ਲਿਆਉਣ ਲੱਗੇ ਵੀ, ਤੇ ਕਮੇਟੀ ਬਣਾ ਰਹੇ ਹਾਂ ਜਿਸ 'ਚ ਸਾਰੀਆਂ ਧਿਰਾਂ ਦੇ ਨੁਮਾਇੰਦੇ ਹੋਣਗੇ।
ਹੂੰ ਜੀ। ਹੂੰ
ਉਹ ਚੋਣ ਠੀਕ ਹੈ ਜੀ, ਸਾਡੀ ਇੱਕ ਮੰਗ ਪ੍ਰਵਾਨ ਹੋ ਗਈ, ਚਲੋ ਜੀ ਛੱਡੋ ਜੈਕਾਰਾ ਤੇ ਚਲੋ ਚੱਲੀਏ, ਖਤਮ ਹੋ ਗਿਆ ਜੀ ਧਰਨਾ।
ਜੀ। ਹੂੰ ਜੀ।
ਸੋ ਇਹ ਵੱਡੇ ਸਵਾਲ ਖੜੇ ਨੇ ਕਿ ਇਹ ਸਾਰਾ ਕੁਝ ਰਲ ਗੱਡ ਕੇ ਹੋ ਰਿਹਾ ਜਾਂ ਕੇਂਦਰ ਦਾ, ਬੀਜੇਪੀ ਦਾ, ਆਰਐਸਐਸ ਦਾ ਇਸ ਕਦਰ ਦਬਾਅ ਆ ਗਿਆ ਕਿ ਸੁਖਬੀਰ ਬਾਦਲ ਹੇਠ, ਸੁਖਬੀਰ ਬਾਦਲ ਉਹਦੇ ਵੀ ਦਬਾਅ ਹੇਠ ਆ ਗਏ।
ਹੂੰ ਹੂੰ
ਔਰ ਕੁੱਲ ਮਿਲਾ ਕੇ ਸਭ ਨੂੰ ਪਤਾ ਲੱਗਦਾ ਜਾ ਰਿਹਾ ਕਿ ਰਿਮੋਟ ਕੰਟਰੋਲ ਕਿਹਦੇ ਹੱਥ 'ਚ ਹੈ।
ਜੀ।
ਦੂਸਰੇ ਪਾਸੇ ਇਹ ਸਾਰੀ ਸਥਿਤੀ ਤੋਂ ਬਾਅਦ ਅੱਜ ਇਹ ਸਿੰਘ ਸਾਹਿਬਾਨ ਦੀ ਨਿਯੁਕਤੀ ਵਾਲਾ ਮਸਲਾ ਫਿਰ ਵੱਡਾ ਹੋਣਾ।
ਹੂੰ ਜੀ। ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਵੇਂ ਲਾਉਣੇ ਆ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਜਥੇਦਾਰ ਜਿਹੜੇ ਦਿੱਤੇ ਸੀ ਉਹ ਨਹੀਂ ਆ ਰਹੇ ਤਾਂ ਨਵੇਂ ਆਉਣਗੇ, ਕੌਣ ਆਊਗਾ ਉਹਨੂੰ ਲੈ ਕੇ ਮੰਥਨ ਹੋਣਾ।
ਜੀ। ਹੂੰ ਜੀ।
ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਉਸ ਸਥਿਤੀ ਪ੍ਰਵਾਨ ਹੋਣਗੇ? ਕੀ ਧੂਮਾ ਹੋਰੀਂ ਉਸ ਸਟੈਂਡ ਤੋਂ ਪਿੱਛੇ ਹੋ ਗਏ, ਇਸ ਲਈ ਮਸਲਾ ਹੱਲ ਹੋ ਗਿਆ ਹੁਣ?
ਹੂੰ
ਸੋ ਆਉਣ ਵਾਲੇ ਸਮੇਂ 'ਚ ਵੀ ਤੇ ਜਿਹੜੇ ਮੈਂਬਰ ਅੱਜ ਕਹਿੰਦੇ ਅਸੀਂ ਬਿਆਲੀ ਬਿਆਲੀ ਸੀਗੇ, ਪਰ ਦੂਈ ਧਿਰ ਕਹਿੰਦੀ ਹੈ ਕਿ ਨਹੀਂ ਬਾਰਾਂ ਸੀਗੇ, ਉਹ ਕਹਿੰਦੇ ਅਸੀਂ ਇਕੱਤੀ ਬੱਤੀ ਮੈਂਬਰਾਂ ਨਾਲ ਆਪਣਾ ਇਜਲਾਸ ਬੁਲਾਵਾਂਗੇ, ਫਿਰ ਇਹ ਹੱਕ ਹੈ ਜੇ ਇਕੱਤੀ ਬੰਦੀ ਮੈਂਬਰ ਚਾਹਣ ਤਾਂ ਇਜਲਾਸ।
ਹੂੰ ਜੀ। ਹੂੰ
ਸੋ ਇਸ ਲਈ ਉਹ ਕਹਿੰਦੇ ਅੱਜ ਵਾਲੇ ਮਸਲੇ ਤੇ ਆਉਂਦੇ ਦਿਨਾਂ 'ਚ ਉਹ ਕਹਿੰਦੇ ਇਹਦੇ ਤੇ ਮੰਥਨ ਹੋਊਗਾ। ਸੋ ਕੀ ਹੋਰ ਇਜਲਾਸ ਹੋਣ ਜਾ ਰਿਹਾ?
ਹੂੰ ਜੀ।
ਸੋ ਅਜੇ ਤਾਂ ਗੱਲ ਸ਼ੁਰੂ ਹੋਈ ਹੈ ਜਨਾਬ।
ਹੂੰ ਤੇ ਸਰ ਉਧਰਲੇ ਪਾਸੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਕਾਫੀ ਜ਼ਿਆਦਾ ਬਹਿਸ ਹੋਈ ਹੈ।
ਬਿਲਕੁਲ ਜੀ, ਅੱਜ ਹਰਜੋਤ ਸਿੰਘ ਬੈਂਸ ਪੰਜਾਬ ਦੇ ਸਿੱਖਿਆ ਮੰਤਰੀ ਇਸ ਮਸਲੇ ਤੇ ਗੱਲ ਕਰ ਸੀਗੇ, ਰਾਤੋਂ ਰਾਤ ਜਥੇਦਾਰ ਹਟਾਤੇ ਜੀ, ਇਹ ਠੀਕ ਨਹੀਂ ਗਾ।
ਹੂੰ
ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਾਲੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕਿਉਂ ਹੋ ਰਹੀ ਹੈ?
ਹੂੰ ਹੂੰ
ਕੌਮ ਫੈਸਲਾ ਕਰੇਗੀ, ਸੰਗਤ ਫੈਸਲਾ ਕਰੇਗੀ, SGPC ਮੈਂਬਰ ਫੈਸਲਾ ਕਰਨਗੇ, ਹੈਨਾ?
ਜੀ ਹੂੰ
ਸੰਪਰਦਾਵਾਂ ਹੈਗੀਆਂ, ਜਥੇਬੰਦੀਆਂ ਹੈਗੀਆਂ, ਇਸ ਮਸਲੇ 'ਚ ਸਿੱਧੀ ਦਖਲ ਕਿਉਂ?
ਜੀ
ਤੁਸੀਂ ਪੰਜਾਬ ਦੀ ਸਰਕਾਰ ਹੋ, ਤੁਸੀਂ ਸਾਰੇ ਪੰਜਾਬ ਦੇ ਵੋਟਰਾਂ ਦੀ ਸਰਕਾਰ ਹੋ, ਫਿਰ ਫਿਰ ਤੁਸੀਂ ਧਾਰਮਿਕ ਮਾਮਲੇ 'ਚ ਦਖਲ ਕਿਵੇਂ ਦੇ ਰਹੇ ਹੋ?
ਹੂੰ ਜੀ ਹੂੰ
ਇਹ ਇਹ ਪੰਜਾਬ ਦੀ ਵਿਧਾਨ ਸਭਾ ਦਾ ਮਸਲਾ ਨਹੀਂ ਸੀ।
ਜੀ
ਘੱਟੋ ਘੱਟ ਸਪੀਕਰ ਸਾਹਿਬ ਜਿਹੜੇ ਆਪਣੇ ਆਪ ਨੂੰ ਮੰਨਦੇ ਨੇ ਮਰਿਆਦਾ ਦੇ ਧਾਰਨੀ, ਕਿ ਮੈਂ ਸੰਵਿਧਾਨ ਦੇ ਅਨੁਸਾਰ ਵੀ ਮਰਿਆਦਾ ਜਾਣਦਾ, ਮੈਂ ਕੌਮ ਦੀ ਮਰਿਆਦਾ ਵੀ ਜਾਣਦਾ, ਜਿਹਨਾਂ ਨੂੰ ਟੋਕਣਾ ਚਾਹੀਦਾ ਸੀ, ਰੋਕਣਾ ਚਾਹੀਦਾ ਸੀ।
ਹੂੰ ਹੂੰ
ਤੇ ਮਨਪ੍ਰੀਤ ਇਆਲੀ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੀ ਗੱਲਾਂ ਕਰਨ ਲੱਗ ਪਏ।
ਜੀ ਹੂੰ
ਉੱਥੇ ਮਨਪ੍ਰੀਤ ਇਆਲੀ ਨੂੰ ਕਹਿਣਾ ਚਾਹੀਦਾ ਸੀ ਕਿ ਜੀ ਇਹ ਸਾਡੀ ਕੌਮ ਦਾ ਮਸਲਾ ਹੈ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਸਰਵੋਤਮ ਹੈ, ਇੱਥੇ ਮੈਂ ਵਿਧਾਨ ਸਭਾ ਦਾ ਮੈਂਬਰ ਹੈ, ਇੱਥੇ ਇਹ ਗੱਲ ਨਹੀਂ ਹੋ ਸਕਦੀ।
ਹੂੰ ਜੀ ਹੂੰ ਜੀ
ਜੇ ਆਪਾਂ ਆਪਣੇ ਧਰਮ ਦੇ ਹਵਾਲੇ ਨਾਲ, ਕੌਮ ਦੇ ਹਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੱਡਾ ਮੰਨਦੇ ਹਾਂ, ਫਿਰ ਉਹਦਾ ਮਸਲੇ ਨੂੰ ਅਸੀਂ ਵਿਧਾਨ ਸਭਾ 'ਚ ਕਿਉਂ ਵਿਚਾਰ ਰਹੇ ਹਾਂ?
ਹੂੰ ਜੀ
ਤੇ ਇਸ ਲਈ ਮਨਪ੍ਰੀਤ ਇਆਲੀ ਅੱਜ ਇਸ ਮਸਲੇ ਤੇ ਬਾਦਲ ਧਿਰ ਦੇ ਨਿਸ਼ਾਨੇ ਤੇ ਆ ਗਏ।
ਹੂੰ
ਫਿਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਚੀਮਾ ਹੋਰਾਂ ਨੇ, ਹਾਂ, ਤੇ ਉਹਨਾਂ ਨੇ ਕਲੀਅਰ ਉਹਨਾਂ ਨੇ ਪ੍ਰੈਸ ਕਾਨਫਰੰਸ ਕਰ, ਸੋ ਮੈਨੂੰ ਲੱਗਦਾ ਮਨਪ੍ਰੀਤ ਇਆਲੀ ਨੂੰ ਇਹਦਾ ਜਵਾਬ ਦੇਣਾ ਪੈਣਾ।
ਹੂੰ ਹੂੰ
ਇਹ ਇਸ ਮਸਲੇ
ਹੂੰ ਤੇ ਸਰ ਉਧਰਲੇ ਪਾਸੇ ਅੱਜ ਹੂੰ ਇਸ ਮਸਲੇ ਤੇ ਪੰਥਕ ਮਸਲਾ ਕਾਫੀ ਜ਼ਿਆਦਾ ਵੱਧ ਰਿਹਾ, ਪਰ ਇਸੇ ਦੇ ਨਾਲ ਅੱਜ ਕਿਸਾਨਾਂ ਦਾ ਮਸਲਾ ਜਿਹੜਾ ਤੜਕੇ ਤੋਂ ਤਕਰੀਬਨ ਬੀਤੀ ਅੱਧੀ ਰਾਤ ਤੋਂ ਚੱਲ ਰਿਹਾ ਕਿ ਕਿਸਾਨ ਬਾਹਰ ਆ ਗਏ, ਡੱਲੇਵਾਲ ਨੇ ਆਪਣਾ ਮਰਨ ਵਰਤ ਖੋਲਤਾ।
ਜੀ ਜੀ ਦੇਖੋ, ਕਿਸਾਨ ਜਥੇਬੰਦੀਆਂ ਦਾ ਅੱਜ ਏਕਾ ਨਜ਼ਰ ਆਇਆ,
ਹੂੰ
ਜਿਸ ਏਕੇ ਦੀ ਆਪਾਂ ਕੱਲ ਗੱਲ ਕਰ ਰਹੇ ਸੀ, ਅੱਜ ਉਹ ਨਜ਼ਰ ਆਇਆ। ਜ਼ਿਲ੍ਹਾ ਪੱਧਰ ਦੇ ਉੱਤੇ, ਡੀਸੀ ਪੱਧਰ ਦੇ ਉੱਤੇ ਅੱਜ ਪੰਜਾਬ 'ਚ ਜ਼ਬਰ ਜ਼ੁਲਮ ਦੇ ਖਿਲਾਫ ਰੋਸ ਮੁਜ਼ਾਹਰਿਆਂ 'ਚ ਸਾਰੀਆਂ ਧਿਰਾਂ ਇਕੱਠੀਆਂ ਨਜ਼ਰ ਆਈਆਂ।
ਹੂੰ ਹੂੰ
ਔਰ ਦੂਸਰੇ ਪਾਸੇ ਪੰਜਾਬ ਸਰਕਾਰ ਵੱਲੋਂ ਜਿੰਨੇ ਕਿਸਾਨ ਆਗੂ ਚੱਕੇ ਗਏ ਸੀ, ਅੱਜ ਰਿਹਾ ਕਰ ਦਿੱਤੇ ਗਏ।
ਹੂੰ ਹੂੰ
ਰਿਹਾ ਕਰਨ ਦੀ ਮੰਗ ਨਹੀਂ ਸੀ ਜਨਾਬ, ਮੰਗ ਤਾਂ ਐਮਐਸਪੀ ਦੀ ਸੀ।
ਜੀ ਹੂੰ
ਠੀਕ ਹੈ, ਕਹਿੰਦੇ ਕਿ ਡੱਲੇਵਾਲ ਸਾਹਿਬ ਨੇ ਕਿਹਾ ਸੀਗਾ ਕਿ ਜਦੋਂ ਮਤਲਬ ਕਿ ਸਾਰੇ ਆਗੂ ਛੱਡ ਦਿੱਤੇ ਜਾਣਗੇ ਮੈਂ ਫੇਰ ਪਾਣੀ ਪੀਵਾਂਗਾ, ਪਰ ਪਾਣੀ ਤਾਂ ਤੁਸੀਂ ਸਰਕਾਰੀ ਪੀਤਾ,
ਹੂੰ ਜੀ
ਉਸ ਪਾਣੀ ਦੇ ਕੀ ਅਰਥ ਨੇ ਫਿਰ? ਇੱਕ ਪਾਸੇ ਪੰਜਾਬ ਦਾ ਪੁਲਿਸ ਤੰਤਰ, ਪੰਜਾਬ ਦੇ ਵਕੀਲ, ਪੰਜਾਬ ਸਰਕਾਰ, ਪੰਜਾਬ ਦੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਖੜ ਕੇ ਕੀ ਕਹਿੰਦੀ ਹੈ ਕਿ ਡੱਲੇਵਾਲ ਸਾਹਿਬ ਸਾਡੀ ਹਿਰਾਸਤ 'ਚ ਨਹੀਂ ਹੈਗੇ, ਉਹ ਆਪਣੀ ਮਰਜ਼ੀ ਨਾਲ ਦਾਖਲ ਨੇ।
ਹੂੰ ਹੂੰ ਹੂੰ
ਤੇ ਜੇ ਆਪਣੀ ਮਰਜ਼ੀ ਨਾਲ ਦਾਖਲ ਨੇ ਫਿਰ ਆਪੇ ਪਾਣੀ ਪੀ ਲੈਣਗੇ, ਉਹਨਾਂ ਦੇ ਨਾਲ ਦੇ ਸਾਥੀ ਪਿਲਾ ਦੇਣਗੇ।
ਜੀ ਹੂੰ
ਫਿਰ ਉਹੀ ਪੁਲਿਸ, ਸਾਬਕਾ ਉਹੀ ਪੁਲਿਸ ਅਧਿਕਾਰੀ ਜਿਹੜੇ ਟਰੈਲੀ 'ਚ ਚੜ੍ਹ ਚੜ੍ਹ ਬੈਠਦੇ ਸੀ, ਅੱਜ ਵੀ ਮੰਜੇ ਦੇ ਆਲੇ ਦੁਆਲੇ ਉਹੀ ਸੀ ਸਾਰੇ।
ਜੀ ਹੂੰ ਜੀ
ਸਰਕਾਰੀ ਪਾਣੀ ਪੀਣ ਦੇ ਫਿਰ ਕੀ ਅਰਥ ਨੇ?
ਹੂੰ।
ਤੇ ਇੱਧਰ ਪਾਣੀ ਪੀਤਾ ਜਾ ਰਿਹਾ, ਉੱਧਰ ਪੰਜਾਬ ਹਰਿਆਣਾ ਹਾਈ ਕੋਰਟ 'ਚ ਕੀ ਜਵਾਬ ਦਿੰਦੀ ਹੈ ਸਰਕਾਰ ਕਿ ਜੀ ਮਰਨ ਵਰਤ ਤੋੜਤਾ।
ਹੂੰ
ਪਾਣੀ ਨਾਲ ਮਰਨ ਵਰਤ ਟੁੱਟਦਾ?
ਜੀ।
ਮਰਨ ਵਰਤ 'ਚ ਬੈਠਾ ਬੰਦਾ ਤਾਂ ਪਾਣੀ ਰੋਜ਼ ਪੀਂਦਾ।
ਹੂੰ
ਫਿਰ ਇਹ ਤਾਂ ਕਹਿੰਦੇ ਮੈਂ ਪਾਣੀ ਵੀ ਇਸ ਲਈ ਛੱਡਿਆ ਸੀ ਕਿ ਮੇਰੇ ਬੰਦੇ ਰਿਹਾ ਕੀਤੇ ਜਾਣ, ਮੇਰੇ ਸਾਥੀ ਰਿਹਾ ਕੀਤੇ ਜਾਣ।
ਬਿਲਕੁਲ ਜੀ। ਹੂੰ ਹੂੰ
ਸੋ ਕੌਣ ਝੂਠ ਬੋਲ ਰਿਹਾ, ਕੌਣ ਚਾਲ ਚੱਲ ਰਿਹਾ?
ਜੀ।
ਕੀ ਪੰਜਾਬ ਸਰਕਾਰ, ਕੀ ਪੰਜਾਬ ਪੁਲਿਸ, ਕੀ ਇਹਨਾਂ ਦੇ ਵਕੀਲਾਂ ਦੀ ਟੀਮ, ਕੀ ਡੱਲੇਵਾਲ ਸਾਹਿਬ ਉਹਦਾ ਹਿੱਸਾ ਨੇ?
ਹੂੰ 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 ਹੂੰ
ਕੀ ਡੱਲੇਵਾਲ ਸਾਹਿਬ ਆਪਣੇ ਜਥੇਬੰਦੀ ਦੇ ਆਗੂ ਤੋਂ ਵੀ ਕੁਝ ਲੁਕੋ ਰਹੇ ਨੇ, ਜਾਂ ਡੱਲੇਵਾਲ ਸਾਹਿਬ ਨੂੰ ਪਤਾ ਹੀ ਲੱਗਣ ਦਿੱਤਾ ਜਾ ਰਿਹਾ ਕਿ ਬਾਹਰ ਕੀ ਹੋ ਰਿਹਾ?
ਹੂੰ
ਕਿਉਂਕਿ ਜਿਸ ਤਰ੍ਹਾਂ ਉਹ ਟਰੈਲੀ 'ਚ ਮਰਨ ਵਰਤ ਦੇ ਦੌਰਾਨ ਆਪਣੀ ਵੀਡੀਓ, ਆਪਣੀ ਫੋਟੋ, ਆਪਣਾ ਕਲਿੱਪ ਕੁਝ ਜਾਰੀ ਕਰਦੇ ਰਹੇ ਨੇ, ਹੁਣ ਤੱਕ ਜਿੱਦਣ ਦੇ ਉਹ ਚੱਕੇ ਨੇ ਉਦੋਂ ਦੀ ਕੋਈ ਨਹੀਂ ਆਈ, ਅੱਜ ਫੋਟੋ ਆਈ ਹੈ।
ਜੀ। ਹੂੰ ਜੀ।
ਤੇ ਵੀ ਡੱਲੇਵਾਲ ਸਾਹਿਬ ਨੇ ਜਾਰੀ ਨਹੀਂ ਕੀਤੀ, ਸਰਕਾਰ ਨੇ ਜਾਰੀ ਕਰਾਈ ਹੈ। ਤੇ ਫਿਰ ਹਿਰਾਸਤ ਹੋਰ ਕੀ ਹੁੰਦੀ ਹੈ
ਹੂੰ ਹੂੰ
ਜਾਂ ਸਹਿਮਤੀ ਕੀ ਹੁੰਦੀ ਹੈ? ਦੋਵਾਂ ਚੋਂ ਇੱਕ ਜਵਾਬ ਡੱਲੇਵਾਲ ਸਾਹਿਬ ਨੂੰ ਦੇਣਾ ਪੈਣਾ। ਔਰ ਆਉਂਦੇ ਦਿਨਾਂ 'ਚ ਹੋ ਸਕਦਾ ਕਿ ਕਿਸਾਨ ਧਿਰਾਂ ਇਕਜੁੱਟ ਹੋ ਕੇ ਕੋਈ ਸਾਂਝਾ ਪ੍ਰੋਗਰਾਮ ਐਲਾਨਣ, ਕਿਉਂਕਿ ਮਸਲੇ ਜਿਉਂ ਦੇ ਤਿਉਂ ਨੇ।
ਹੂੰ ਹੂੰ
ਪੰਜਾਬ ਸਰਕਾਰ ਦੀ ਅਣਦੇਖੀ, ਧੱਕੇਸ਼ਾਹੀ ਤੇ ਕੇਂਦਰ ਦੀ, ਅੱਜ ਤਾਂ ਸਰਵਣ ਸਿੰਘ ਪੰਧੇਰ ਵੀ ਸ਼ੰਭੂ ਬਾਰਡਰ ਤੇ ਪਹੁੰਚ ਕੇ ਕਹਿ ਰਹੇ ਸੀਗੇ ਕਿ ਜੀ ਪੰਜਾਬ ਸਰਕਾਰ ਤੇ ਬੀਜੇਪੀ ਇੱਕੋ ਰਾਹ ਤੇ ਆ ਗਈ ਇੱਕੋ।
ਜੀ। ਹੂੰ ਜੀ। ਜੀ ਬਿਲਕੁਲ।
ਸੋ ਜੇਕਰ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਤਾਂ ਉਹ ਦੇਖਦੇ ਆ ਜੀ ਆਉਂਦੇ ਦਿਨਾਂ 'ਚ ਕਿੱਧਰ ਨੂੰ ਗੱਲ ਤੁਰਦੀ ਹੈ।
ਹੂੰ
ਸੋ ਕੀ ਇਹ ਏਕੇ ਵਾਲੀ ਗੱਲ ਸਰਕਾਰ ਦੇ ਲਈ ਚੁਣੌਤੀ ਬਣੂਗੀ, ਇਹ ਦੇਖਣ ਵਾਲੀ ਗੱਲ ਹੈ।
ਹੂੰ ਤੇ ਸਰ ਹੂੰ ਹੂੰ ਤੇ ਏਕੇ ਵਾਲੀ ਜਿਸ ਤਰ੍ਹਾਂ ਤੁਸੀਂ ਗੱਲ ਕਰੀ, ਅੱਜ ਸਰਵਣ ਸਿੰਘ ਪੰਧੇਰ ਹੋਣੀ ਬਾਰ-ਬਾਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਕਹਿੰਦੇ ਨਜ਼ਰ ਆਏ ਕਿ ਸਾਨੂੰ ਇਕੱਠੇ ਹੋਣਾ ਪੈਣਾ। ਕੀ ਉਹਨਾਂ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਇਕੱਲੇ ਇਕੱਲੇ ਜਿਹੜਾ ਧਰਨਾ ਲਗਾਉਣਾ ਸਾਡੇ ਵੱਸ ਦਾ ਕੰਮ ਨਹੀਂ ਰਿਹਾ, ਸਰਕਾਰ ਨੂੰ ਝੁਕਾਉਣਾ?
ਦੇਖੋ, ਜਦੋਂ ਤੁਸੀਂ ਨਾ ਇੱਕ ਥੜੇ ਤੇ ਖੜੇ ਹੋ ਕੇ ਸਾਹਮਣੇ ਨੂੰ ਦੇਖਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਉੱਚੇ ਤੇ ਬਾਕੀਆਂ ਨੂੰ ਨੀਵੇਂ ਦੇਖਦੇ ਹੋ।
ਹੂੰ
ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ ਸੀ, ਪ੍ਰਦਰਸ਼ਨ ਚੱਲ ਰਿਹਾ ਸੀ, ਤਾਂ ਤੁਹਾਡੀ ਸਟੇਜਾਂ ਟਰੈਲੀਆਂ ਲੱਗੀਆਂ ਸੀ ਤੇ ਤੁਸੀਂ ਉਹਨਾਂ ਤੋਂ ਖੜ ਕੇ ਬਾਕੀਆਂ ਨੂੰ ਦੇਖ ਰਹੇ ਸੀ ਕਿ ਲੈ ਸਾਡਾ ਤਾਂ ਅੰਦੋਲਨ ਚੱਲ ਰਿਹਾ, ਜਿਹਨੇ ਆਉਣਾ ਪਿੱਛੇ ਆ ਕੇ ਬਹਿ ਜਾਓ।
ਜੀ। ਹੂੰ ਜੀ।
ਪਰ ਅੱਜ ਜਦੋਂ ਡੀਸੀ ਦਫ਼ਤਰਾਂ ਮੂਹਰੇ ਧਰਨੇ ਲੱਗੇ, ਸਾਰੇ ਇੱਕੋ ਦਰੀ ਤੇ ਸੀ।
ਬਿਲਕੁਲ ਜੀ।
ਸੋ ਜਦੋਂ ਬਰਾਬਰ ਬੈਠ ਕੇ ਦੇਖਿਆ ਜਾਂਦਾ ਫਿਰ ਸਥਿਤੀ।
ਹੂੰ
ਸੋ ਇਸੇ ਗੱਲ ਦੀ ਜ਼ਰੂਰਤ ਸੀ। ਕੁਝ ਗਲਤੀਆਂ ਐਸਕੇਐਮ ਵਾਲੇ ਪਾਸੇ ਹੋਈਆਂ, ਕੁਝ ਗਲਤੀਆਂ ਐਸਕੇਐਮ ਗੈਰ ਰਾਜਨੀਤਿਕ ਪਾਸੇ ਹੋਈਆਂ, ਜਿਹਦਾ ਫਾਇਦਾ ਪੰਜਾਬ ਸਰਕਾਰ ਵੀ ਚੱਕ ਗਈ, ਪੰਜਾਬ ਪੁਲਿਸ ਵੀ ਚੱਕ ਗਈ ਤੇ ਕੇਂਦਰ ਵੀ ਚੱਕ ਗਈ।
ਹੂੰ ਹੂੰ
ਜਿਹੜਾ ਦਿੱਲੀ ਅੰਦੋਲਨ ਜਿੱਤ ਕੇ ਪਰਤੇ ਸੀ, ਉਸ ਨੂੰ ਧੋਣ ਦੇ ਵਿੱਚ ਇਹ ਸਾਰੀਆਂ ਆਪਣੀਆਂ ਗਲਤੀਆਂ ਤੇ ਸਰਕਾਰੀ ਚਾਲਾਂ ਦੀ ਭੂਮਿਕਾ ਰਹੀ ਹੈ।
ਹੂੰ ਜੀ।
ਸੋ ਮੁੜ ਕੇ ਜ਼ੀਰੋ ਤੋਂ ਸ਼ੁਰੂ ਕਰਨਾ ਪੈਣਾ ਹੁਣ।
ਹੂੰ
ਔਰ ਇਸ ਮੌਕੇ ਆਪਾਂ ਪਹਿਲਾਂ ਵੀ ਸ਼ਾਇਦ ਗੱਲ ਕੀਤੀ ਹੋਵੇ ਕਿ ਇਸ ਮੌਕੇ ਸਭ ਤੋਂ ਅਹਿਮ ਹੋਏਗਾ ਕਿਸਾਨ ਜਥੇਬੰਦੀਆਂ ਲਈ ਮੁੱਦਿਆਂ ਤੇ ਆਧਾਰਿਤ ਰਹਿ ਕੇ ਅੰਦੋਲਨ ਕਰਨ ਦੀ ਵਿਧਾ ਬਦਲਣਾ, ਕਿਉਂਕਿ ਨਰੇਟਿਵ ਬੀਜੇਪੀ ਤੋਂ ਲੈ ਕੇ ਪੰਜਾਬ ਸਰਕਾਰ ਸਿਰ ਚੁੱਕੀ ਆ ਕਿ ਜੀ ਇਹ ਵਪਾਰ ਵਿਰੋਧੀ ਨੇ, ਇਹ ਪੰਜਾਬ ਵਿਰੋਧੀ ਨੇ, ਇਹ ਲੋਕ ਵਿਰੋਧੀ ਨੇ, ਇਹ ਵਿਕਾਸ ਵਿਰੋਧੀ ਨੇ, ਇਹ ਲੋਕਾਂ ਨੂੰ ਤੰਗ ਕਰਦੇ ਆ।
ਹੂੰ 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 ਜੀ। ਹੂੰ ਹੂੰ ਹੂੰ
ਉਹ ਨਰੇਟਿਵ ਉਹ ਹੋਰ ਵੱਡਾ ਕਰਨਗੇ ਜੇ ਕਿਸਾਨ ਧਿਰਾਂ ਨੇ ਉਸੇ ਤਰ੍ਹਾਂ ਤਰੀਕਾ ਅਪਣਾਇਆ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਇਹਨਾਂ ਨੂੰ ਲੋਕ ਮੁੱਦਿਆਂ ਨੂੰ ਵੀ ਨਾਲ ਲੈ ਕੇ, ਕਿਉਂਕਿ ਇੱਕੋ ਇੱਕ ਧਿਰ ਆ ਜਿਹੜੀ ਅੱਜ ਤੱਕ ਬਾਤ ਪਾਉਂਦੀ ਆ, ਸਵਾਲ ਕਰਦੀ ਆ, ਸੋ ਉਹਦੇ ਲਈ ਇਹਨਾਂ ਨੂੰ ਆਪਣੇ ਢੰਗ ਤਰੀਕੇ ਬਦਲਣੇ ਪੈਣਗੇ।
ਹੂੰ ਜੀ।
ਔਰ ਏਕੇ ਦੀ ਗੱਲ ਮੈਨੂੰ ਤੁਰ ਪਈ ਆ ਜਿਹੜੀ ਹਿੱਤ ਜੇ ਜਥੇਬੰਦੀ।
ਹੂੰ ਹੂੰ ਕੀ ਲੱਗਦਾ ਸਰ, ਜਿਹੜੀ ਸਰਕਾਰ ਦੀ ਉੱਨੀ ਮਾਰਚ ਦੀ ਸ਼ੰਭੂ ਖਨੌਰੀ ਤੇ ਕਾਰਵਾਈ ਹੋ ਗਈ, ਉਸ ਦੇ ਨਾਲ ਕਿਸਾਨ ਇਕੱਠੇ ਹੋ ਜਾਣਗੇ? ਜਿਹੜੇ ਕਿਸਾਨ ਕਦੇ ਐਸਕੇਐਮ ਦੇ ਨਾਲ, ਐਸਕੇਐਮ ਨਾਨ ਪੋਲੀਟੀਕਲ ਮੀਟਿੰਗਾਂ ਕਰਕੇ ਕਹਿੰਦੇ ਸੀ ਅੱਜ ਮੈਕਸਿਮਮ ਏਕਤਾ ਤੇ ਮੀਟਿੰਗ ਹੋਈ ਆ, ਮਿਨੀਮਮ ਏਕਤਾ ਤੇ ਮੀਟਿੰਗ ਹੋਈ ਆ, ਕੀ ਉਹ ਦਚੀਚੀ ਖਤਮ ਕਰਕੇ ਹੁਣ ਸਿੱਧੇ ਤੌਰ ਤੇ ਏਕਤਾ ਹੋਊ?
ਬਿਲਕੁਲ, ਲੱਗਦਾ ਇਹੀ ਹੈ ਕਿ ਹੁਣ ਸਿੱਧੇ ਤੌਰ ਤੇ ਏਕਤਾ ਹੋਊਗੀ। ਜੇ ਅਜੇ ਵੀ ਕੋਈ ਈਗੋ ਹੋਊਗੀ, ਮੈਨੂੰ ਲੱਗਦਾ ਉਸ ਜਥੇਬੰਦੀ ਨੂੰ ਦੁਬਾਰਾ ਸੋਚਣਾ ਪਊਗਾ। ਔਰ ਮੈਨੂੰ ਲੱਗਦਾ ਕਿ ਆਉਂਦੇ ਦਿਨਾਂ 'ਚ ਤੁਸੀਂ ਜਲਦੀ ਹੀ ਪੰਜਾਬ ਦੇ ਚੰਡੀਗੜ੍ਹ ਦੀ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਕੋਈ ਬੈਠਕ ਦੇਖੋਗੇ।
ਹੂੰ ਹੂੰ ਤੇ ਸਰ, ਉਸ ਤੋਂ ਬਾਅਦ ਇੱਕ ਖਬਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਨਿਕਲ ਕੇ ਸਾਹਮਣੇ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਪੰਜਾਬ ਨੂੰ ਫੰਡ ਜਾਰੀ ਕੀਤੇ ਜਾਂਦੇ ਨੇ, ਉਸ ਦੇ ਵਿੱਚ ਕੋਈ ਨਾ ਕੋਈ ਕਟੌਤੀ ਵੀ ਕੀਤੀ ਗਈ ਹੈ।
ਚੀਮਾ ਜੀ, ਇੱਕ ਗੱਲ ਤਾਂ ਸਿੱਧੀ ਹੈ ਕਿ ਕੇਂਦਰ ਸਾਡਾ ਜੀਐਸਟੀ ਸਮੇਂ ਸਿਰ ਨਹੀਂ ਅਦਾਇਗੀ ਕਰਦਾ, ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ ਹੈ, ਹੈਨਾ?
ਜੀ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਮੰਗ ਕੀਤੀ ਹੈ ਜੀ, ਗੱਲ ਹੋਈ ਹੈ ਮੇਰੀ, ਉਹ ਕਹਿੰਦੇ ਕਿਸ਼ਤਾਂ 'ਚ ਦੇ ਦਿਓ, ਮੈਂ ਤਾਂ ਇਹ ਵੀ ਕਿਹਾ।
ਹੂੰ
ਤੇ ਦੂਸਰੇ ਪਾਸੇ ਜਿਹੜੇ ਰੈਗੂਲਰ ਫੰਡ ਮਿਲਦੇ ਨੇ ਸੂਬਿਆਂ ਨੂੰ ਕੇਂਦਰ ਵੱਲੋਂ, ਉਹਨਾਂ ਰੈਗੂਲਰ ਫੰਡਾਂ 'ਚ ਕਟੌਤੀ ਹੁੰਦਿਆਂ ਹੁੰਦਿਆਂ ਪੰਜਾਹ ਫੀਸਦੀ ਦੀ ਕਟੌਤੀ ਕਰਤੀ ਕੇਂਦਰ ਨੇ।
ਹੂੰ ਜੀ। ਹੂੰ ਜੀ।
ਵੱਧਦਾ ਹੁੰਦਾ ਫੰਡ ਕਿ ਘਟਦਾ ਹੁੰਦਾ?
ਹੂੰ
ਵੀਹ ਸੌ ਇੱਕੀ ਬਾਈ ਦੇ ਵਿੱਚ ਪੰਜਾਬ ਨੂੰ ਕੇਂਦਰ ਵੱਲੋਂ ਜਿਹੜੀ ਗ੍ਰਾਂਟ ਮਿਲੀ ਸੀ ਉਹ ਵੀਹ ਹਜ਼ਾਰ ਸੱਤ ਸੌ ਅਠਾਹਠ ਕਰੋੜ ਸੀ।
ਜੀ।
ਵੀਹ ਸੌ ਇੱਕੀ ਬਾਈ ਦੇ ਵਿੱਚ ਬਾਈ ਵਾਲੀ ਗ੍ਰਾਂਟ ਜਦੋਂ ਪੱਚੀ ਛੱਬੀ ਚ ਆ ਕੇ ਮਿਲਣੀ ਆ ਤਾਂ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਰਹਿ ਗਈ।
ਹੂੰ ਜੀ। ਹੂੰ
ਮਤਲਬ ਵੀਹ ਹਜ਼ਾਰ ਵਾਲੀ ਗ੍ਰਾਂਟ, ਵੀਹ ਹਜ਼ਾਰ ਕਰੋੜ ਵਾਲੀ ਗ੍ਰਾਂਟ ਹੁਣ ਦਸ ਹਜ਼ਾਰ ਕਰੋੜ ਤੇ ਆ ਗਈ, ਪੰਜਾਹ ਫੀਸਦ ਦੀ ਕਟੌਤੀ ਹੈ।
ਜੀ। ਹੂੰ ਬਿਲਕੁਲ।
ਵੀਹ ਸੌ ਵੀਹ ਇੱਕੀ ਦੇ ਵਿੱਚ ਵੀਹ ਹਜ਼ਾਰ ਕਰੋੜ ਸੀ, ਵੀਹ ਸੌ ਬਾਈ ਦੇ ਵਿੱਚ ਇਹ ਵੱਧ ਕੇ ਇੱਕੀ ਹਜ਼ਾਰ ਕਰੋੜ ਹੋਈ, ਵੀਹ ਸੌ ਤੇਈ ਚ ਇੱਕੀ ਹਜ਼ਾਰ ਕਰੋੜ ਤੋਂ ਘਟ ਕੇ ਸਿੱਧੀ ਚੌਦਾਂ ਹਜ਼ਾਰ ਕਰੋੜ ਤੇ ਆ ਗਈ,
ਹੂੰ ਹੂੰ ਹੂੰ
ਤੇ ਵੀਹ ਸੌ ਚੌਵੀ ਚ ਘਟ ਕੇ ਗਿਆਰਾਂ ਹਜ਼ਾਰ ਕਰੋੜ ਤੇ ਆ ਗਈ, ਤੇ ਹੁਣ ਵੀਹ ਸੌ ਪੱਚੀ ਛੱਬੀ ਚ ਘਟ ਕੇ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਤੇ ਆ ਗਈ।
ਹੂੰ
ਮਤਲਬ ਇੱਕੀ ਔਰ ਬਾਈ ਵਾਲੀ ਗ੍ਰਾਂਟ ਬਾਈ ਤੇਈ ਚ ਆ ਕੇ ਵਧੀ ਹੈ, ਚਾਹੇ ਵੀਹ ਹਜ਼ਾਰ ਕਰੋੜ ਤੋਂ ਇੱਕੀ ਹਜ਼ਾਰ ਕਰੋੜ ਹੋਈ ਹੈ, ਪਰ ਵੀਹ ਸੌ ਤੇਈ ਚ ਆ ਕੇ ਇਹ ਤੀਹ ਪਰਸੈਂਟ ਘਟ ਗਈ, ਵੀਹ ਹਜ਼ਾਰ ਕਰੋੜ ਦੀ ਬਜਾਏ ਚੌਦਾਂ ਹਜ਼ਾਰ ਕਰੋੜ ਤੇ ਆਈ।
ਹੂੰ ਬਿਲਕੁਲ। ਹੂੰ ਹੂੰ
ਤੇ ਜਦੋਂ ਮਤਲਬ ਕਿ ਅੱਗੇ ਆ ਗਿਆ ਵੀਹ ਸੌ ਚੌਵੀ ਪੱਚੀ ਗਿਆਰਾਂ ਹਜ਼ਾਰ ਕਰੋੜ ਤੇ ਆ ਗਈ, ਮਤਲਬ ਚਾਲੀ ਪਰਸੈਂਟ ਘਟ ਗਈ।
ਜੀ।
ਤੇ ਵੀਹ ਸੌ ਪੱਚੀ ਛੱਬੀ ਚ ਆ ਕੇ ਪੰਜਾਹ ਪਰਸੈਂਟ ਘਟ ਗਈ।
ਹੂੰ
ਜਿਹੜੀ ਵੀਹ ਹਜ਼ਾਰ ਕਰੋੜ ਮਿਲ ਰਹੀ ਸੀ, ਇੱਕੀ ਹਜ਼ਾਰ ਕਰੋੜ ਮਿਲ ਰਹੀ ਸੀ, ਉਹ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਤੇ ਆ ਗਈ, ਪੰਜਾਹ ਫੀਸਦ ਦੀ ਕਟੌਤੀ।
ਹੂੰ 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 ਜੀ।
ਤੇ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਐਮਐਲਏ ਅੰਦਰ ਬੈਠ ਕੇ ਗੱਲਾਂ ਕੀ ਕਰਦੇ ਆ ਕਿ ਜੀ ਸਾਨੂੰ ਟੈਲੀਵਿਜ਼ਨ ਤੇ ਦਿਖਾ ਦਿਆ ਕਰੋ ਜੀ, ਇਹਨਾਂ ਦੀਆਂ ਘਰ ਵਾਲੀਆਂ ਨੇ ਦੇਖਣਾ, ਇਹਨਾਂ ਦੇ ਘਰ ਵਾਲਿਆਂ ਨੇ ਦੇਖਣਾ ਜੀ, ਹੈਨਾ?
ਹੂੰ
ਇਹ ਮੰਤਰੀ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ।
ਹੂੰ
ਇੱਕ ਇੱਕ ਮੰਤਰੀ ਕੀ ਦੱਸ ਰਿਹਾ ਸੀ, ਪਾਣੀ ਬਚਾਉਂਦੇ ਆ ਜੀ ਅਸੀਂ, ਮੈਂ ਅੱਧੀ ਬਾਲਟੀ ਨਾਲ ਨਹਾਉਣਾ ਜੀ, ਮੈਂ ਸਾਬਣ ਵੀ ਨਹੀਂ ਲਾਉਂਦਾ ਜੀ।
ਜੀ। ਹੂੰ
ਤੇ ਅੱਜ ਕੀ ਕੀਤਾ ਜੀ ਪੰਜਾਬ ਦੇ ਵਿੱਚ?
ਹੂੰ
ਉੱਨੀ ਸੌ ਚੁਹੱਤਰ ਵਾਲਾ ਐਕਟ ਅੱਜ ਖਤਮ ਕਰਤਾ ਕਿ ਪਾਣੀ ਨੂੰ ਜਿੰਨਾ ਮਰਜ਼ੀ ਕੋਈ ਪਲੀਤ ਕਰੇ, ਜਿੰਨਾ ਮਰਜ਼ੀ ਕੋਈ ਗੰਧਲਾ ਕਰੇ, ਗੰਦਾ ਕਰੇ, ਤੇ ਜੀ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੋਊਗੀ।
ਜੀ। ਹੂੰ ਹੂੰ ਹੂੰ
ਤੇ ਇਸ ਮੁੱਦੇ ਦੇ ਉੱਤੇ, ਪੰਜਾਬ ਦੇ ਆ ਗ੍ਰਾਂਟਾਂ ਵਾਲੇ ਮਸਲਿਆਂ ਦੇ ਉੱਤੇ ਐਮਐਲਏ ਚੁੱਪ ਬੋਲਦੇ ਨਹੀਂ ਜੀ, ਫਿਰ ਕਰਨ ਕੀ ਜਾਂਦੇ ਉੱਥੇ?
ਹੂੰ
ਇਹਦਾ ਮਤਲਬ ਤੁਹਾਡੀ ਸਮਝ, ਸੋਚ ਤੇ ਤੁਹਾਡੇ ਆਕਾ ਦੇ ਹੁਕਮ ਤੁਹਾਡੇ ਤੇ ਕਿੰਨੇ ਹਾਵੀ ਹੋ ਗਏ।
ਹੂੰ ਹੂੰ
ਤੁਸੀਂ ਇਹਨਾਂ ਮੁੱਦਿਆਂ ਲਈ ਲੜਨਾ ਸੀ, ਉਹਨਾਂ ਲਈ ਲੜਦੇ ਨਹੀਂ, ਤੇ ਜੋ ਕਰਨਾ ਨਹੀਂ ਚਾਹੀਦਾ ਤੁਸੀਂ ਕਰ ਰਹੇ ਹੋ।
ਹੂੰ ਹੂੰ
ਸੋ ਬਹੁਤ ਫਿਕਰਮੰਦੀ ਵਾਲੀ ਸਥਿਤੀ ਹੈ ਇਸ ਪਹਿਲੂ ਤੇ।
ਹੂੰ ਹੂੰ ਤਾਂ ਸਰ, ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਸੀਂ ਆਪਣਾ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।